ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਹੋਰ ਸੁਣਾਓ ਵੀ ਗਰਮੀ ਤੋਂ ਬਚੇ? ਆਪਾਂ ਤਾਂ ਫਿਲਹਾਲ ਬਚੇ ਹੋਏ ਆ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਹਨਾ, ਤੇ ਜਿੰਨਾ ਬਚਤ ਹੋ ਸਕੇ ਗਰਮੀ ਤੋਂ ਉਨੀ ਜ਼ਿਆਦਾ ਵਧੀਆ ਹੈ। ਕਹਿੰਦੇ ਐਤਕੀ ਟੈਂਪਰੇਚਰ ਬਹੁਤ ਜ਼ਿਆਦਾ ਵਧਣਾ ਹੈ, ਗਰਮੀ ਬਹੁਤ ਜ਼ਿਆਦਾ ਹੋਣੀ, ਜਿੰਨਾ ਬਚ ਹੋ ਸਕੇ ਕੰਮ ਨਿਬੇੜ ਕੇ ਛੇਤੀ ਛੇਤੀ ਬਹਿ ਜਾਇਆ ਕਰੋ ਅੰਦਰ। ਤੇ ਚਲੋ ਆਪਾਂ ਬਾਹਲੀਆਂ ਗੱਲਾਂ ਨਹੀਂ ਮਾਰਦੇ, ਵੀਡੀਓ ਸਟਾਰਟ ਕਰਦੇ ਹਾਂ। ਅੱਜ ਦੀ ਵੀਡੀਓ ਹੈਗੀ ਆ ਵੀ ਹੁਣ ਗਰਮੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋ ਗਈ ਆ, ਕਈ ਵਾਰ ਲਾਈਟ ਨਹੀਂ ਹੁੰਦੀ ਤਾਂ ਵੈਸੇ ਤਾਂ ਫਰਿੱਜ ਦਾ ਪਾਣੀ ਕਹਿੰਦੇ ਨੇ ਮਾੜਾ ਹੀ ਆ ਜ਼ਿਆਦਾ ਪੀਣਾ ਹਨਾ, ਤੇ ਆਪਾਂ ਨੂੰ ਘੜੇ ਦਾ ਪਾਣੀ ਪੀਣਾ ਚਾਹੀਦਾ। ਪਰ ਕਹਿ ਦਿੰਦੇ ਆ ਘੜੇ ਦਾ ਪਾਣੀ ਠੰਡਾ ਹੀ ਨਹੀਂ ਰਹਿੰਦਾ, ਘੜੇ 'ਚ ਪਾਣੀ ਪਾਉਂਦੇ ਆ ਪਾਣੀ ਠੰਡਾ ਹੀ ਨਹੀਂ ਰਹਿੰਦਾ ਹੈਗਾ। ਉਹ ਤੁਹਾਨੂੰ ਤਰੀਕਾ ਦੱਸਦੇ ਆ ਕਿਵੇਂ ਘੜੇ ਦੇ ਨਾ ਰੋਮ ਬੰਦ ਹੋ ਜਾਂਦੇ, ਉਹਨਾਂ ਨੂੰ ਕਿਵੇਂ ਖੋਲ੍ਹਣਾ ਏ ਤੇ ਪਾਣੀ ਕਿਵੇਂ ਠੰਡਾ ਰਹਿ ਸਕਦਾ। ਬਹੁਤ ਆਸਾਨ ਜਿਹੀ ਟ੍ਰਿਕ ਆ ਤੇ ਘੜੇ ਦਾ ਪਾਣੀ ਪੀਣਾ ਚਾਹੀਦਾ, ਬਹੁਤ ਜ਼ਿਆਦਾ ਫਾਇਦੇ ਆ ਘੜੇ ਦੇ ਪਾਣੀ ਪੀਣ ਦੇ। ਜਿਹੜੀ ਮਿੱਟੀ ਦੇ ਵਿੱਚ ਮਾੜੀ ਮਾੜੀ ਸਮੈਲ ਵੀ ਆਉਂਦੀ ਤੇ ਕਿੰਨਾ ਵਧੀਆ ਪਾਣੀ ਲੱਗਦਾ ਹਨਾ। ਤੇ ਬਹੁਤ ਹੀ ਵਧੀਆ ਟ੍ਰਿਕ ਆਪਾਂ ਤੁਹਾਨੂੰ ਦੱਸਦੇ ਆ ਵੀ ਘੜੇ ਦਾ ਪਾਣੀ ਕਿਵੇਂ ਠੰਡਾ ਰਹੂਗਾ, ਫਰਿੱਜ ਨਾਲ ਵੀ ਜ਼ਿਆਦਾ ਠੰਡਾ ਪਾਣੀ ਰਹੂਗਾ। ਤੇ ਆਪਾਂ ਇਹ ਪੀਏ ਬਣਾ ਕੇ, ਬਹੁਤ ਆਸਾਨ ਜਿਹੀ ਟ੍ਰਿਕ ਆ। ਆਜੋ ਮੈਂ ਤੁਹਾਨੂੰ ਦਿਖਾਉਂਦੀ ਆ ਕੀ ਕਰਨਾ ਉਹਦੇ ਲਈ। ਹਾਂਜੀ, ਜੇ ਤਾਂ ਤੁਸੀਂ ਘੜਾ ਲਿਆ ਹੋਇਆ ਨਵਾਂ, ਵੀ ਆਪਾਂ ਨਵਾਂ ਘੜਾ ਲੈ ਕੇ ਆਂਦਾ, ਉਹਨੂੰ ਉਸੇ ਤਰ੍ਹਾਂ ਹੀ ਪਾਣੀ ਭਰ ਕੇ ਨਹੀਂ ਰੱਖਣਾ। ਉਹਨੂੰ ਤੁਸੀਂ ਕੀ ਕਰਨਾ, ਇੱਕ ਦਿਨ ਰਾਤ ਤੁਸੀਂ ਪਾਣੀ ਵਿੱਚ ਡੁਬੋ ਕੇ ਰੱਖਣਾ ਘੜੇ ਨੂੰ, ਉਹਦੇ ਵਿੱਚ ਪਾਣੀ ਪਾ ਕੇ ਬਾਹਰੋਂ ਵੀ ਸਾਰਾ ਡੁਬੋ ਕੇ ਰੱਖਣਾ। ਫਿਰ ਤੁਸੀਂ ਉਹਦੇ 'ਚ ਪਾਣੀ ਭਰ ਕੇ ਪੀਆ ਕਰਨਾ, ਉਹ ਪਾਣੀ ਕੱਢ ਦੇਣਾ ਤੇ ਫਿਰ ਤੁਸੀਂ ਲਾਉਣਾ ਹਨਾ। ਜੇ ਤੁਹਾਡੇ ਕੋਲ ਘੜਾ ਪੁਰਾਣਾ ਏ ਤੇ ਉਹ 'ਚ ਪਾਣੀ ਠੰਡਾ ਨਹੀਂ ਰਹਿੰਦਾ, ਉਹਦੇ ਰੋਮ ਬੰਦ ਹੋਏ ਆ, ਬਹੁਤ ਆਸਾਨ ਜਿਹੀ ਟ੍ਰਿਕ ਆਪਾਂ ਤੁਹਾਨੂੰ ਦੱਸਣ ਲੱਗੇ ਵੀ ਰੋਮ ਉਹਦੇ ਖੁੱਲ੍ਹ ਜਾਣਗੇ ਤੇ ਪਾਣੀ ਬਿਲਕੁਲ ਫਰਿੱਜ ਨਾਲ ਵੀ ਜ਼ਿਆਦਾ ਠੰਡਾ ਰਹੂਗਾ। ਬਹੁਤ ਆਸਾਨ ਜਿਹੀ ਟ੍ਰਿਕ ਆ, ਤੁਸੀਂ ਘਰੇ ਅਜ਼ਮਾ ਕੇ ਜ਼ਰੂਰ ਦੇਖਿਓ, ਠੀਕ ਆ। ਆਪਾਂ ਆਪਣੇ ਕੋਲ ਪਿਛਲੇ ਤੁਸੀਂ ਦੇਖਿਆ ਹੀ ਹੋਣਾ ਮੇਰੀ ਵੀਡੀਓ ਵਿੱਚ ਇਹ ਘੜਾ ਪਿਆ, ਆਪਣੇ ਕੋਲ ਪਹਿਲਾਂ ਦਾ ਪੁਰਾਣਾ ਘੜਾ ਹੀ ਆ ਤੇ ਹੁਣ ਹੋ ਗਈ ਗਰਮੀ ਤੇ ਆਪਾਂ ਫਰਿੱਜ ਦਾ ਪਾਣੀ ਜ਼ਿਆਦਾ ਯੂਜ਼ ਨਹੀਂ ਕਰਦੇ, ਆਪਾਂ ਘੜੇ ਦਾ ਪਾਣੀ ਹੀ ਪੀਂਦੇ ਆ। ਤੁਸੀਂ ਅੱਗੇ ਮੇਰੀ ਵੀਡੀਓ 'ਚ ਘੜਾ ਇੱਥੇ ਪਿਆ ਵੇਖਿਆ ਹੀ ਹੋਣਾ ਹੈ ਹਨਾ। ਤੇ ਆਪਾਂ ਤੁਹਾਨੂੰ ਦੱਸਦੇ ਆ ਇਹਦੇ ਰੋਮ ਆ ਵੀ ਬੰਦ ਨਹੀਂ ਹੁੰਦੇਗੇ, ਜਿਹੜੇ ਬੰਦ ਆ ਕਿਵੇਂ ਖੋਲ੍ਹ ਜਾਣਗੇ। ਬਹੁਤ ਹੀ ਆਸਾਨ ਜਿਹੀ ਟ੍ਰਿਕ ਆ। ਢੱਕਣ ਆਪਾਂ ਲਾਤਾ, ਜਿਹੜਾ ਘੜਾ ਪਾਣੀ ਹਨਾ ਵੀ ਜਾਣੀ ਕਿ ਪੀਂਦਾ ਹੋਵੇ ਸਮਝ ਲਓ ਉਹਦੇ ਰੋਮ ਖੁੱਲੇ ਆ। ਪਹਿਲਾਂ ਆਪਾਂ ਕੀ ਕਰਨਾ, ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾ ਦੇਣਾ, ਠੀਕ ਆ। ਫਿਰ ਆਪਾਂ ਕੀ ਕਰਨਾ, ਕਿਹੜੀ ਚੀਜ਼ ਪਾਉਣੀ ਉਹਦੇ ਵਿੱਚ, ਉਹਦੇ ਵਿੱਚ ਆਪਾਂ ਪਾਉਣਾ ਨੂਣ, ਨੂਣ ਇੱਕ ਚਮਚ ਪਾ ਦੇਣਾ। ਹੁਣ ਆਪਾਂ ਕੀ ਕਰਨਾ, ਇਸਨੂੰ ਸਾਰੇ ਨੂੰ ਵਿੱਚ ਹਿਲਾ ਦੇਣਾ ਇਸ ਤਰ੍ਹਾਂ ਇੱਦਾਂ ਸਾਰੇ ਘੜੇ ਨੂੰ, ਕਿਉਂਕਿ ਇਹਦੇ ਨਾਲ ਆਪਾਂ ਹੱਥ ਨਹੀਂ ਫੇਰਨਾ ਵਿੱਚ, ਆਪਾਂ ਇੱਦਾਂ ਇਹਨੂੰ ਸਾਰੇ ਨੂੰ ਇੱਦਾਂ ਹੀ ਹਿਲਾਉਣਾ। ਜੇ ਆਪਾਂ ਵਿੱਚ ਹੱਥ ਫੇਰਦੇ ਹਾਂ ਤਾਂ ਘੜੇ ਦੇ ਰੋਮ ਬੰਦ ਹੋ ਜਾਂਦੇ। ਆਪਾਂ ਨੂੰ ਇਸ ਜੇ ਥੋੜ੍ਹਾ ਜ਼ਿਆਦਾ ਵੀ ਘੜਾ ਵਿੱਚੋਂ ਗੰਦਾ ਹੈ ਨਾ, ਤੁਸੀਂ ਉਹਨੂੰ ਡੁਬੋ ਕੇ ਰੱਖ ਦਿਓ, ਪਾਣੀ ਭਰ ਕੇ ਰੱਖ ਦਿਓ। ਇੱਦਾਂ ਹੀ ਆਪਾਂ ਇਹਨੂੰ ਤੇ ਬਾਹਰੋਂ ਤੁਸੀਂ ਕਿਸੇ ਵੀ ਚੀਜ਼ ਨਾਲ, ਜਿਵੇਂ ਤੁਸੀਂ ਇੱਦਾਂ ਦਾ ਸਕਰਬਰ ਲੈ ਲਿਆ, ਇਹਦੇ ਨਾਲ ਬਾਹਰੋਂ ਤੁਸੀਂ ਨੂਣ ਪਾ ਕੇ ਥੋੜਾ ਇਦਾਂ ਨੂਣ ਪਾ ਲੈਣਾ ਹਨਾ। ਨੂਣ ਪਾ ਕੇ ਤੁਸੀਂ ਹਨਾ ਤੇ ਇਹਨੂੰ ਬਾਹਰੋਂ ਸਾਰੇ ਨੂੰ ਇੱਦਾਂ ਰਗੜ ਦੇਣਾ। ਜਿਹੜੇ ਇਹਦੇ ਬਾਹਰੋਂ ਵੀ ਰੋਮ ਬੰਦ ਹੋਏ ਹੋਣਗੇ ਉਹ ਖੁੱਲ੍ਹ ਜਾਣਗੇ। ਬਸ ਇਹ। ਹਾਂਜੀ, ਆਪਾਂ ਸਾਰੇ ਤੇ ਨੂਣ ਆ ਜਿਹੜਾ ਘਸਾ ਦਿੱਤਾ ਏ ਇਸ ਸਕਰਬਰ ਦੀ ਮਦਦ ਨਾਲ। ਜਿਹੜਾ ਅੰਦਰ ਸੀਗਾ ਪਾਣੀ ਉਵੇਂ ਆਪਾਂ ਫੇਰਤਾ ਸੀ। ਘੱਟੋ ਘੱਟ ਪੰਜ ਕੁ ਮਿੰਟ ਇੱਦਾਂ ਰੱਖਣਾ ਆਪਾਂ ਇਹਨੂੰ, ਪੰਜ ਮਿੰਟ ਇੱਦਾਂ ਰਹਿਣ ਦਈਏ ਸਾਰੇ ਪਾਣੀ ਲੱਗੇ ਹੋਏ ਨੂੰ। ਹਾਂਜੀ, ਪੰਜ ਮਿੰਟ ਹੋ ਚੁੱਕੇ ਆ ਤੇ ਆਪਾਂ ਹੁਣ ਕੀ ਕਰਨਾ, ਇਹਨੂੰ ਧੋ ਦੇਣਾ। ਪਹਿਲਾਂ ਘੜੇ ਦਾ ਸਾਰਾ ਨੂਣ ਵਾਲਾ ਪਾਣੀ ਕੱਢ ਕੇ ਘੜੇ ਨੂੰ ਧੋ ਦਈਏ। ਹਾਂਜੀ, ਆਪਾਂ ਘੜੇ ਨੂੰ ਧੋਤਾ, ਹੁਣ ਘੜੇ ਨੂੰ ਆਪਾਂ ਰੱਖ ਦੇਣਾ ਸਟੈਂਡ ਤੇ, ਕਿਉਂਕਿ ਪੂਰਾ ਵਿੱਚ ਸੈੱਟ ਨਹੀਂ ਆਉਂਦਾ ਇਹਦੇ, ਸਟੈਂਡ ਵੱਡਾ ਏ ਛੋਟਾ ਏ। ਤੇ ਹੁਣ ਆਪਾਂ ਕੀ ਕਰਨਾ, ਘੜਾ ਆਪਾਂ ਧੋਤਾ, ਹੁਣ ਆਪਾਂ ਇਹਦੇ 'ਚ ਪਾਣੀ ਪਾਉਣਾ ਏ। ਪਾਣੀ ਕਿਹੜਾ ਪਾਉਣਾ ਆਪਾਂ ਇਹਦੇ ਵਿੱਚ? ਫਰੈਸ਼ ਪਾਣੀ ਪਾਉਣਾ, ਮੋਟਰ ਦਾ ਭਰਿਆ ਹੋਇਆ, ਜਿਹੜਾ ਤਾਜ਼ਾ ਪਾਣੀ ਆਪਾਂ ਮੋਟਰ ਤੋਂ ਭਰਦੇ ਆ ਨਾ, ਉਹ ਪਾਣੀ ਪਾਉਣਾ ਏ। ਤੇ ਆਪਾਂ ਉਹ ਪਾਣੀ ਲੈ ਆਂਦਾ, ਮੈਂ ਸਪੈਸ਼ਲ ਮੋਟਰ ਤੇ ਭਰ ਕੇ ਲਿਆਈ ਹਾਂ, ਤੇ ਘੜੇ ਦੇ ਵਿੱਚ ਪਾ ਦੇਣਾ ਪਾਣੀ। ਹੁਣ ਆਪਾਂ ਉੱਤੋਂ ਦੇਣਾ ਚੱਪੀ ਨਾਲ ਢੱਕ, ਕਿਉਂਕਿ ਆਪਾਂ ਠੰਡਾ ਪਾਣੀ ਉਹ ਤਾਂ ਪਾਉਂਦੇ ਆ, ਇੱਕ ਤਾਂ ਠੰਡਾ ਹੁੰਦਾ ਏ, ਠੀਕ ਨਹੀਂ, ਇੱਕ ਫਰੈਸ਼ ਪਾਣੀ ਹੁੰਦਾ ਤਾਜ਼ਾ ਨਿਕਲਿਆ। ਜਿਹੜਾ ਟੂਟੀਆਂ ਜਾਂ ਟੈਂਕੀਆਂ ਵਿੱਚ ਪਿਆ ਹੁੰਦਾ ਉਹ ਗਰਮ ਹੁੰਦਾ ਏ ਪਾਣੀ, ਉਹਨਾਂ ਕੇ ਰੋਮ ਵੈਸੇ ਹੀ ਬੰਦ ਹੋ ਜਾਂਦੇ ਆ। ਤੇ ਆਪਾਂ ਠੰਡਾ ਪਾਣੀ ਪਾਉਣਾ ਏ ਲਿਆ ਕੇ, ਚ ਬਰਫ਼ ਵਗੈਰਾ ਕੁਛ ਨਹੀਂ ਪਾਉਣਾ, ਬਰਫ਼ ਨਾਲ ਵੀ ਘੜੇ ਦੇ ਜਿਹੜੇ ਰੋਮ ਆ ਬੰਦ ਹੋ ਜਾਂਦੇ ਆ। ਤੇ ਤੁਸੀਂ ਥੱਲੇ ਜੇ ਜ਼ਿਆਦਾ ਠੰਡਾ ਪਾਣੀ ਰੱਖਣਾ, ਥੱਲੇ ਤੁਸੀਂ ਇੱਕ ਡੋਂਗਾ ਲੈ ਲਓ, ਉਹਦੇ 'ਚ ਤੁਸੀਂ ਰੇਤਾ ਮਿੱਟੀ ਪਾ ਕੇ ਕੁਛ ਵਿੱਚ ਪਾਣੀ ਪਾ ਕੇ ਉੱਤੇ ਘੜਾ ਰੱਖੋ, ਤੁਹਾਡਾ ਪਾਣੀ ਉਸ ਤੋਂ ਵੀ ਜ਼ਿਆਦਾ ਠੰਡਾ ਰਹੂਗਾ। ਬਹੁਤ ਆਸਾਨ ਜਿਹਾ ਤਰੀਕਾ, ਜੇ ਘੜੇ ਦੇ ਰੋਮ ਬੰਦ ਆ ਤੁਸੀਂ ਇਸ ਤਰ੍ਹਾਂ ਖੋਲ ਸਕਦੇ ਹੋ ਤੇ ਇੱਦਾਂ ਤੁਸੀਂ ਠੰਡਾ ਪਾਣੀ ਰੱਖ ਸਕਦੇ ਹੋ। ਠੰਡਾ ਪਾਣੀ ਪਾ ਦੋ ਜਿਵੇਂ ਮਰਜ਼ੀ ਤੁਸੀਂ ਥੱਲੇ ਟੂਟੀ ਦੇ ਵਿੱਚੋਂ ਜਿਵੇਂ ਮਰਜ਼ੀ ਤੁਸੀਂ ਠੰਡਾ ਪਾਣੀ ਲੈ ਸਕਦੇ ਹੋ। ਇੱਦਾਂ ਆਰਾਮ ਦੇ ਨਾਲ ਥੋੜਾ ਘੜਾ ਉਹਦੇ ਨੂੰ ਕਰਨ ਵਾਲਾ ਮੇਰਾ। ਲਓ ਜੀ, ਠੰਡਾ ਪਾਣੀ ਨਿਕਲ ਕੇ ਤਿਆਰ ਆ। ਹਾਂਜੀ, ਇਸ ਤਰ੍ਹਾਂ ਤੁਸੀਂ ਘੜੇ ਵਿੱਚ ਠੰਡਾ ਪਾਣੀ ਕੱਸ ਕੇ ਰੱਖ ਸਕਦੇ ਹੋ। ਘੜੇ 'ਚ ਪਾਣੀ ਠੰਡਾ ਰਹੂਗਾ, ਫਰਿੱਜ ਨਾਲ ਵੀ ਬਹੁਤ ਜ਼ਿਆਦਾ ਠੰਡਾ ਰਹੂਗਾ ਪਾਣੀ। ਜੇ ਰੋਮ ਬੰਦ ਆ ਉਹ ਖੁੱਲ ਜਾਣਗੇ। ਬਹੁਤ ਆਸਾਨ ਜਿਹੀ ਟ੍ਰਿਕ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਹੈ ਨਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਉਹਨਾਂ ਵੀਰ ਭੈਣਾਂ ਧੰਨਵਾਦ ਜਿਹੜੇ ਕਮੈਂਟ ਕਰਦੇ ਆ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.